ਜਥੇਦਾਰ, ਕੀ ਕਾਰਨ ਕੀ ਰਹੇ ਆ? ਤੁਸੀਂ ਮਾਨ ਦੇ ਨਾਲ, ਸਿਮਰਨਜੀਤ ਮਾਨ ਦੇ ਨਾਲ ਬੜਾ ਲੰਬਾ ਸਮਾਂ ਬਿਤਾਇਆ, ਕੀ ਕਾਰਨ ਰਹੇ ਅੱਜ ਜਿਹੜੇ ਉਹਨਾਂ ਦੇ ਖਿਲਾਫ ਬੋਲਣ ਨੂੰ ਮਜਬੂਰ ਹੋ ਰਹੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ, ਮੇਰੇ ਸੱਜਣਾਂ ਨੂੰ ਤੇ ਸਿੱਖ ਕੌਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਅਵਤਾਰ ਸਿੰਘ, ਪਿੰਡ ਵਿਧਾਤੇ। ਜਿਹੜਾ ਛੱਡਣ ਦਾ ਕਾਰਨ ਆ, ਉਹ ਕਈ ਕਾਰਨ ਆ, ਕਿਉਂਕਿ ਮੈਂ 1999 ਤੋਂ ਲੈ ਕੇ 2009 ਤੱਕ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਰਿਹਾ। 8 ਸਾਲ ਯੂਥ ਵਿੰਗ ਦਾ ਸਰਕਲ ਪ੍ਰਧਾਨ ਵੀ ਰਿਹਾ। ਜਦੋਂ ਕਦੇ ਕੌਮ ਦੀ ਗੱਲ ਆਈ ਤਾਂ ਉਦੋਂ ਮੂਹਰੇ ਹੋ ਕੇ ਪਾਰਟੀ ਦੇ ਨਾਲ ਮੂਹਰਲੇ ਸਫਾਂ ਦੇ ਵਿੱਚ ਚੱਲੇ, ਸਾਰੇ ਇਕੱਠਾਂ ਦੇ ਵਿੱਚ ਗੱਡੀਆਂ ਤੇ ਬੰਦੇ ਲੈ ਕੇ ਜਾਣੇ, ਤਾਂ ਜਿਹੜਾ ਜਾਂ ਇੱਥੇ ਪਿੰਡ ਦੇ ਵਿੱਚ ਕੋਈ ਪ੍ਰਬੰਧ ਕਰਨਾ, ਸਾਰਾ ਉਹ ਪੂਰੀ ਤਨਦੇਹੀ ਤੇ ਜ਼ਿੰਮੇਵਾਰੀ ਨਾਲ ਨਿਭਾਇਆ। ਜਿਹੜਾ ਛੱਡਣ ਦਾ ਕਾਰਨ ਆ, ਇੱਕ ਵਾਰੀ ਅਜਿਹੀ ਘਟਨਾ ਹੋਈ ਕਿ 2009 ਵਾਲੀਆਂ ਚੋਣਾਂ ਦੇ ਵਿੱਚ ਜਦੋਂ ਇੱਥੋਂ ਮਾਨ ਸਾਹਿਬ ਚੋਣ ਲੜਦੇ ਸੀ, ਤਾਂ ਇੱਕ ਸਾਡਾ ਰਿਸ਼ਤੇਦਾਰ ਸੀ ਬਰਨਾਲੇ ਤੋਂ, ਸਰਜੀਤਪੁਰੇ ਕੋਠਿਆਂ ਤੋਂ, ਧੰਨਾ ਸਿੰਘ। ਉਹ ਬਾਹਰ ਸੀਗਾ ਸਾਈਪ੍ਰੈਸ ਦੇ ਵਿੱਚ, ਖਾੜਕੂ ਪਰਿਵਾਰ ਸੀ ਉਹ। ਉਹਦਾ ਜਿਹੜਾ ਭਰਾ ਸੀ ਕਾਕਾ ਸਿੰਘ, ਉਹ ਬਾਬਾ ਫੂਲਾ ਸਿੰਘ ਜਿਹੜਾ ਸੰਘੇੜਾ ਸੀ, ਉਹਦੇ ਨਾਲ ਸ਼ਹੀਦ ਹੋ ਗਿਆ ਸੀਗਾ ਬਰਨਾਲੇ। ਤੇ ਉਹਨੂੰ, ਧੰਨਾ ਸਿੰਘ ਨੂੰ ਚਿੱਠੀ ਦੀ ਲੋੜ ਪੈ ਗਈ, ਜੋ ਪਾਰਟੀ ਇੱਕ ਚਿੱਠੀ ਦਿੰਦੀ ਹੈ ਬਾਹਰ ਸੈਟਿੰਗ ਕਰਨ ਵਾਸਤੇ, ਉਹ ਚਿੱਠੀ ਦੀ ਲੋੜ ਪਈ। ਜਦੋਂ ਮੈਂ ਮਾਨ ਸਾਹਿਬ ਨੂੰ ਬੇਨਤੀ ਕੀਤੀ, ਮੇਰੇ ਨਾਲ ਰਿਸ਼ਪਾਲ ਸਿੰਘ ਤਪਾ, ਪਰਮਜੀਤ ਸਿੰਘ, ਅਸੀਂ ਸੰਗਰੂਰ ਇੱਕ ਮੀਟਿੰਗ ਸੀਗੀ, ਉੱਥੇ ਗਏ ਸੀ ਪ੍ਰੋਫੈਸਰ ਸੁਖਜਿੰਦਰ ਸਿੰਘ ਦੇ ਘਰੇ। ਤੇ ਉੱਥੇ ਜਦੋਂ ਚਿੱਠੀ ਲੈਣ ਦੀ ਗੱਲ ਆਈ ਤਾਂ ਮਾਨ ਸਾਹਿਬ ਕਹਿੰਦੇ ਵੀ ਪਾਰਟੀ ਫੰਡ ਲੱਗਦਾ, ਵੀ ਪਾਰਟੀ ਫੰਡ ਦਿਓਗੇ? ਮੈਂ ਕਿਹਾ ਜੀ ਪਾਰਟੀ ਫੰਡ ਦੇਵਾਂਗੇ। ਮੈਂ ਕਿਹਾ ਜੀ ਉਹ, ਮੈਂ ਫਿਰ ਵਾਸਤਾ ਪਾਇਆ ਉਹਨਾਂ ਨੂੰ, ਮੈਂ ਕਿਹਾ ਵੀ ਉਹ ਜਿਹੜਾ ਪਰਿਵਾਰ ਹੈ ਜਿਹਨੂੰ ਆਪਾਂ ਚਿੱਠੀ ਦੇਣੀ ਹੈ, ਉਹ ਖਾੜਕੂ ਪਰਿਵਾਰ ਹੈ, ਜਿਹੜਾ ਉਹਨਾਂ ਦਾ ਭਰਾ ਕਾਕਾ ਸਿੰਘ, ਉਹ ਕੌਮ ਦੇ ਲਈ ਬਾਬਾ ਫੂਲਾ ਸਿੰਘ ਸੰਘੇੜਾ ਦੇ ਨਾਲ ਸ਼ਹੀਦ ਹੋ ਗਿਆ, ਵੀ ਉਹਦਾ ਭਰਾ ਜਿਹਨੂੰ ਆਪਾਂ ਚਿੱਠੀ ਦੇਣੀ ਹੈ। ਕਹਿੰਦੇ ਵੀ ਕੋਈ ਗੱਲ ਨਹੀਂ, ਫਿਰ ਪਾਰਟੀ ਫੰਡ ਤਾਂ ਲੈਣਾ ਹੀ ਆ। ਕੁਛ ਤਾਂ ਮੈਨੂੰ ਆਪਦਾ ਸੀ ਵੀ ਮੈਂ 28-29 ਸਾਲ ਹੋ ਗਏ ਪਾਰਟੀ ਨਾਲ ਜੁੜਿਆ ਵਾਂ, ਸਾਰਾ ਖਰਚਾ ਵੀ ਕੋਲੋਂ ਕੀਤਾ, ਬੜੇ ਟਾਈਮ ਦੇਖੇ ਆ, ਝੱਲੇ ਆ, ਵੀ ਮਾਨ ਸਾਹਿਬ ਮੈਨੂੰ ਤਾਂ ਜਵਾਬ ਕਿਵੇਂ ਦੇ ਦੇਣਗੇ। ਇੱਕ ਰਹਿੰਦਾ ਖੂੰਹਦਾ ਮੇਰੇ ਕੋਲ ਇੱਕ ਹੋਰ ਜਿਹੜਾ ਵੱਡਾ ਮੁੱਦਾ ਸੀ, ਉਹ ਇਹ ਸੀ ਵੀ ਉਹ ਇੱਕ ਖਾੜਕੂ ਪਰਿਵਾਰ ਨਾਲ ਸੰਬੰਧਿਤ ਬੰਦਾ ਹੈ ਜਿਹਨੂੰ ਆਪਾਂ ਚਿੱਠੀ ਦੇਣੀ ਹੈ, ਕਿ ਖਾੜਕੂ ਸਿੰਘ ਦਾ ਭਰਾ ਉਹ ਕਾਕਾ ਸਿੰਘ ਦਾ, ਵੀ ਉਹਨਾਂ ਨੂੰ ਜਵਾਬ ਨਹੀਂ ਦੇਣਾ। ਉਹ ਪਰਿਵਾਰ ਆਪਦੇ ਘਰੇ ਸੱਦ ਕੇ ਮਾਨ ਨੂੰ ਹਰ ਚੋਣ ਦੇ ਵਿੱਚ ਫੰਡ ਵੀ ਦਿੰਦੇ ਸੀ ਤੇ ਸਿੱਕਿਆਂ ਨਾਲ ਵੀ ਤੋਲਦੇ ਸੀਗੇ। ਪਰਮਜੀਤ ਸਿੰਘ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ, ਉਹਨਾਂ ਦੇ ਘਰ ਵਾਲੇ ਸੰਬੰਧ ਆ ਉਹਨਾਂ ਨਾਲ, ਉਸ ਪਰਿਵਾਰ ਨਾਲ। ਤੇ ਮਾਨ ਸਾਹਿਬ ਕਹਿੰਦੇ ਵੀ ਫੰਡ ਤਾਂ ਲੈਣਾ। ਚਲੋ 25,000 ਰੁਪਈਆ ਪਾਰਟੀ ਫੰਡ ਲੈਂਦੀ, ਕਰ ਕਰਾ ਕੇ 20,000 ਚ ਗੱਲ ਨਿਬੜ ਗਈ। ਮਾਨ ਸਾਹਿਬ ਕਹਿੰਦੇ ਵੀ ਫਿਰ ਤੁਸੀਂ ਐਂ ਕਰੋ, ਤੁਸੀਂ ਗੱਡੀ ਚਲਾ ਦਿਓ 15 ਦਿਨ ਵਾਸਤੇ, ਉਹਦਾ ਕਿਰਾਇਆ ਤੁਸੀਂ ਦੇ ਦਿਓ। ਚਲੋ ਮੈਂ ਕਿਹਾ ਜੀ ਠੀਕ ਆ। ਤਾਂ ਮੈਨੂੰ ਰਿਸ਼ਪਾਲ ਸਿੰਘ ਤੇ ਪਰਮਜੀਤ ਸਿੰਘ ਬਾਅਦ ਚ ਕਹਿੰਦੇ ਵੀ ਕੋਈ ਗੱਲ ਨਹੀਂ, ਚਿੱਠੀ ਲੈ ਲਾਂਗੇ ਆਪਾਂ ਵੀ, ਪਰ ਫੰਡ ਯਾਰ ਉਹਨਾਂ ਤੋਂ ਆਪਾਂ ਲੈਣਾ ਨਹੀਂ।
ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਹੁਣ ਜਦੋਂ ਗੱਲ ਹੋ ਗਈ ਤਾਂ ਦੇਣਾ ਤਾਂ ਪੈਣਾ ਹੀ ਹੈ। ਜਿਹੜਾ ਮਾਨ ਸਾਹਿਬ ਦਾ ਰਸੋਈਆ ਸੀ, ਉਹ ਮੈਨੂੰ ਕਹਿਣ ਲੱਗਿਆ ਵੀ ਚਿੱਠੀ ਫੇਰ ਮਿਲੂਗੀ, ਪਹਿਲਾਂ ਫੰਡ ਦਿਓ। ਮੈਂ ਕਿਹਾ ਮੇਰੀ ਮਾਨ ਸਾਹਿਬ ਨਾਲ ਗੱਲ ਹੋ ਗਈ। ਉਹ ਮੇਰੀ ਬਾਂਹ ਫੜ ਕੇ ਮੈਨੂੰ ਕਹਿੰਦਾ ਵੀ ਆ ਜਾਓ ਮਾਨ ਸਾਹਿਬ ਕੋਲੇ ਚੱਲਦੇ ਆਂ। ਅੰਦਰ ਕਮਰੇ 'ਚ ਲੈ ਗਿਆ। ਮਾਨ ਸਾਹਿਬ ਕਹਿੰਦੇ ਵੀ ਕੋਈ ਗੱਲ ਨਹੀਂ, ਇਹਨਾਂ ਨਾਲ ਗੱਲ ਹੋ ਗਈ, ਫੰਡ ਦੇਣਗੇ, ਵੀ ਤੂੰ ਚਿੱਠੀ ਦੇ ਦੇ। ਉਹਨਾਂ ਨੇ ਮੈਨੂੰ ਤਾਂ ਚਿੱਠੀ ਦਿੱਤੀ ਇੰਨੇ ਤਰਲੇ ਕੱਢ ਕੇ। ਤੇ ਜਿਹੜੇ ਜਥੇਦਾਰ ਵਿਚਾਰੇ ਕੁਛ ਕੀਤਾ ਵੀ ਨਹੀਂ ਤੇ ਊਈਂ ਚਿੱਠੀਆਂ ਲਈ ਜਾਂਦੇ ਆ, ਹੁਣ ਵੀ ਦੇਈ ਜਾਂਦੇ ਆ ਉਹਨਾਂ ਨੂੰ ਚਿੱਠੀਆਂ। ਤੇ ਇਹ ਕੋਈ ਬੜਾ ਵਧੀਆ ਕੰਮ ਨਹੀਂ ਸੀ। ਤੁਸੀਂ ਪਾਰਟੀ ਫੰਡ ਲੈਣਾ ਊਂ ਲਵੋ, ਚਿੱਠੀ ਦੇ ਨਾਂ 'ਤੇ ਪਾਰਟੀ ਫੰਡ ਕਾਹਦਾ? ਫਿਰ ਤਾਂ ਤੁਸੀਂ ਲੋਕਾਂ ਨੂੰ ਇੱਕ ਬਲੈਕਮੇਲ ਕਰਦੇ ਹੋ ਵੀ ਬਾਹਰ ਤੁਹਾਨੂੰ ਸੈੱਟ ਕਰਾ ਦਿੰਦੇ ਆ, ਫਿਰ ਤਾਂ ਪੈਸੇ ਲੈਂਦੇ ਆ, ਫਿਰ ਤਾਂ ਕੋਈ ਬਾਹਲਾ ਫਰਕ ਨਹੀਂ ਗਾ। ਮੈਨੂੰ ਨਹੀਂ ਠੀਕ ਲੱਗਿਆ ਉਹ, ਇਸ ਕਰਕੇ ਮੈਂ ਪਾਰਟੀ ਛੱਡੀ। ਮੈਂ ਕਿਹਾ ਵੀ ਜਦੋਂ ਆਪਣੇ ਕੰਮ ਆਪਦੇ ਹੀ ਨਹੀਂ ਹੁੰਦੇ ਤਾਂ ਕੱਲ੍ਹ ਨੂੰ ਕਿਸੇ ਨੂੰ ਕੀ ਕਰਵਾ ਦਿਆਂਗੇ। ਮੈਨੂੰ ਉਹ ਵਧੀਆ ਨਾ ਲੱਗਿਆ ਕੰਮ, ਤਾਂ ਮੈਂ ਪਾਰਟੀ ਛੱਡੀ।
ਇੱਕ ਲੋਕਾਂ ਦਾ ਸੁਣਨ 'ਚ ਵੀ ਆਇਆ ਵੀ ਕਹਿੰਦੇ ਫਰੀਦਕੋਟ ਤੋਂ ਜਿਹੜਾ ਸਰਬਜੀਤ ਚੋਣ ਲੜ ਰਿਹਾ, ਵੀ ਉੱਥੇ ਮਾਨ ਸਾਹਿਬ ਨੇ ਕਹਿੰਦੇ ਵੀ ਆਪਦਾ ਕੈਂਡੀਡੇਟ ਵੀ ਉਤਾਰਤਾ ਹਨਾ, ਕਹਿੰਦੇ ਉਹਨਾਂ ਦੀ ਕੁਰਬਾਨੀ ਆ ਸਰਬਜੀਤ ਦੇ ਪਰਿਵਾਰ ਦੀ।
ਹਾਂਜੀ, ਉਹ ਮੇਰੀ ਨਾ ਅੱਜ ਹੀ ਗੱਲ ਹੋਈ ਸੁਬਾਹ ਸਰਬਜੀਤ ਸਿੰਘ ਨਾਲ। ਸਰਬਜੀਤ ਸਿੰਘ ਤੜਕੇ ਤਕਰੀਬਨ 9 ਵਜੇ ਮੇਰੀ ਗੱਲ ਹੋਈ ਆ। ਉਦੋਂ ਉਹ ਗੁਰਦੁਆਰਾ ਸਾਹਿਬ ਪਿੰਡ ਰੋਡੇ, ਜਿੱਥੇ ਸੰਤ ਜਰਨੈਲ ਸਿੰਘ ਦਾ ਜਨਮ ਸਥਾਨ ਬਣਾਇਆ ਭਿੰਡਰਾਂ ਵਾਲਿਆਂ ਦਾ, ਉੱਥੇ ਸੀ ਉਹ ਪਰਿਵਾਰ ਸਾਰਾ। ਸਾਰੇ ਹੀ ਬੋਲੀ ਜਾਂਦੇ ਸੀ, ਮੈਨੂੰ ਸੁਣਦੇ ਸੀ, ਮੇਰੀ ਗੱਲ ਵੀ ਕਰਵਾਈ ਉਹਨਾਂ ਨੇ ਦੂਜਿਆਂ ਨਾਲ। ਤੇ ਉਹ ਉੱਥੇ ਸੀਗੇ, ਉਹਨਾਂ ਨਾਲ ਵੀ ਗੱਲ ਹੋਈ। ਮੈਂ ਕਿਹਾ ਵੀ ਬਾਈ ਯਾਰ ਇਹ ਕੀ ਚੱਕਰ ਬਣਿਆ? ਉਹ ਮੈਨੂੰ ਕਹਿਣ ਲੱਗੇ ਵੀ ਚਲੋ ਠੀਕ ਆ, ਪਰ ਕਹਿੰਦੇ ਵੀ ਮਾਨ ਸਾਹਿਬ ਦੀ ਮਰਜ਼ੀ ਹੈ। ਮੈਨੂੰ ਵੀ ਐਂ ਜੇ ਲੱਗਿਆ ਵੀ ਜਿੰਨਾ ਚਿਰ ਤੁਸੀਂ ਮਾਨ ਸਾਹਿਬ ਦੇ ਪਾਰਟੀ ਦੇ ਜਾਂ ਮਾਨ ਸਾਹਿਬ ਦੇ ਥੱਲੇ ਲਾ ਕੇ ਕੰਮ ਕਰਦੇ ਹੋ ਤਾਂ ਉਨਾ ਟਾਈਮ ਤੁਸੀਂ ਸਿੱਖ ਕੌਮ ਦੇ ਜੁਝਾਰੂ ਯੋਧੇ ਵੀ ਹੋ ਤੇ ਸ਼ਹੀਦ ਵੀ ਹੋ। ਜਦੋਂ ਥੋੜ੍ਹਾ ਜਿਹਾ ਪਾਸਾ ਵੱਟ ਕੇ ਕਹਿੰਦੇ ਵੀ ਅਸੀਂ ਆਜ਼ਾਦ ਲੜਾਂਗੇ, ਫਿਰ ਤੁਹਾਡੀ ਸ਼ਹੀਦੀ ਸ਼ਹੂਦੀ ਸਾਰੀ ਪਾਰਟੀ ਵਾਸਤੇ ਰੁਲ ਜਾਂਦੀ ਹੈ, ਫਿਰ ਤੁਸੀਂ ਉਹਨਾਂ ਨੂੰ ਸ਼ਹੀਦ ਨਹੀਂ ਮੰਨਦੇ। ਤੇ ਉਹ ਮੈਨੂੰ ਪਤਾ ਲੱਗਿਆ ਜਦੋਂ ਗੱਲ ਹੋਈ ਕਿ ਬਲਦੇਵ ਸਿੰਘ ਗਗੜਾ ਸਰਬਜੀਤ ਸਿੰਘ ਦੇ ਖਿਲਾਫ ਚੋਣ ਲੜ ਰਿਹਾ ਪਾਰਟੀ ਵੱਲੋਂ। ਜਿਵੇਂ ਹੁਣ ਲੱਖਾ ਸਿੰਘ ਸਿਧਾਣਾ ਆਜ਼ਾਦ ਚੋਣ ਲੜਦਾ ਬਠਿੰਡੇ ਤੋਂ, ਉਹਦੀ ਤਾਂ ਪਾਰਟੀ ਮਦਦ ਕਰਦੀ ਹੈ। ਜਿਹੜਾ ਕੌਮ ਦਾ ਸ਼ਹੀਦ ਹੈ, ਕੌਮ ਦਾ ਸਰਮਾਇਆ, ਜਿਹਨੇ 84 ਵੇਲੇ ਜਦੋਂ ਅਸੀਂ ਕਹਿੰਦੇ ਵੀ ਅਟੈਕ ਕੀਤਾ ਮਾਨ ਸਾਹਿਬ ਨੇ, ਉਦੋਂ ਆਪਦੀ ਐਡੀ ਵੱਡੀ ਨੌਕਰੀ ਛੱਡਤੀ, ਉਹ ਸਾਡੀ ਡਿੱਗੀ ਵੀ ਪੱਗ ਬੇਅੰਤ ਸਿੰਘ ਨੇ ਸਾਡੇ ਸਿੱਖ ਕੌਮ ਦੇ ਸਿਰ ਤੇ ਰੱਖੀ, ਉਹਦਾ ਸੁਪੁੱਤਰ ਆ ਉਹ। ਤੇ ਉਹਨੂੰ ਤਾਂ ਅਸੀਂ ਫਿਰ ਉੱਥੇ ਕੋਈ ਮਦਦ ਨਹੀਂ ਕਰਦੇ, ਉੱਥੇ ਤਾਂ ਅਸੀਂ ਬੰਦਾ ਵੀ ਖਿਲਾਫ ਖੜ੍ਹਾਤਾ ਉਹਦੇ। ਫਿਰ ਅਸੀਂ ਕਿਹੜੇ ਖਾਲਿਸਤਾਨ ਦੀ, ਕਿਹੜੇ ਖਾੜਕੂ ਸੰਘਰਸ਼ ਦੀ, ਕਿਹੜੀ ਸਿੱਖ ਕੌਮ ਦੀ ਗੱਲ ਕਰਦੇ ਹਾਂ, ਕਿਹੜੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਹਾਂ, ਜਾਂ ਅਸੀਂ ਸਿੱਖੀ ਦੀ ਗੱਲ ਨੂੰ ਲੈ ਕੇ ਚੱਲੇ ਹਾਂ ਕਿ ਤੁਸੀਂ ਇੱਕ ਅਜਿਹੇ ਸ਼ਹੀਦ ਪਰਿਵਾਰ ਦੇ ਤਾਂ ਖਿਲਾਫ ਚੱਲੀ ਜਾਂਦੇ ਹੋ, ਉੱਥੇ ਤਾਂ ਬੰਦਾ ਖੜ੍ਹਾਤਾ ਤੇ ਲੱਖਾ ਸਿੰਘ ਸਿਧਾਣਾ ਆਜ਼ਾਦ ਖੜ੍ਹ ਗਿਆ, ਉਹਦੀ ਤੁਸੀਂ ਮਦਦ ਕਰਦੇ ਹੋ। ਕਿਉਂਕਿ ਲੱਖਾ ਸਿਧਾਣਾ ਆਜ਼ਾਦ ਖੜ੍ਹਾ, ਕੋਈ ਗੱਲ ਨਹੀਂ, ਉਹਦਾ ਰਾਈਟ ਆ ਖੜ੍ਹਨਾ, ਪਰ ਪਾਰਟੀ ਤਾਂ ਉਹਦੀ ਮਦਦ ਕਰ ਰਹੀ ਆ ਨਾ। ਇੱਕ ਪਾਸੇ ਤੁਹਾਡੀ ਪਾਰਟੀ ਦਾ ਤੁਸੀਂ ਕਹਿੰਦੇ ਹੋ ਵੀ ਸਾਡਾ ਸਿਧਾਂਤ ਆ ਇਹ ਸਿੱਖ ਕੌਮ ਦਾ ਜਿਹੜਾ ਮੁੱਢਲਾ ਸਿਧਾਂਤ, ਸ਼ਹੀਦੀਆਂ ਕੁਰਬਾਨੀਆਂ ਤੇ ਖਾੜਕੂਵਾਦ ਦੇ ਨਾਂ 'ਤੇ ਅਸੀਂ ਖਾਲਿਸਤਾਨ ਦੀਆਂ ਗੱਲਾਂ ਕਰਦੇ ਹਾਂ ਤੇ ਖਾੜਕੂਵਾਦ ਦੇ ਨਾਂ 'ਤੇ ਰੋਟੀਆਂ ਸੇਕਦੇ ਹਾਂ ਸਿਆਸੀ, ਤੇ ਉਸ ਪਰਿਵਾਰ ਨੂੰ ਅਸੀਂ ਪੁੱਛਦੇ ਹੀ ਨਹੀਂ, ਉਹਦੇ ਖਿਲਾਫ ਅਸੀਂ ਬੰਦਾ ਬਲਦੇਵ ਸਿੰਘ ਗਗੜੇ ਨੂੰ ਖੜ੍ਹਾ ਕਰਤਾ।
ਹਾਂ, ਪੰਜਾਬ ਸਰਕਾਰ ਦੋ ਮੁੱਦਿਆਂ ਨੂੰ ਲੈ ਕੇ ਹੋਂਦ ਚ ਆਈ ਸੀ। ਚਲੋ ਜਿਹੜੀਆਂ ਗਰੰਟੀਆਂ ਪਬਲਿਕ ਦੇ ਨਾਲ ਸਾਡੀਆਂ ਸਮਾਜਿਕ ਹੈ, ਬਿਜਲੀ ਦਾ ਹੋ ਗਿਆ, ਨੌਕਰੀਆਂ ਦਾ ਹੋ ਗਿਆ, ਹਸਪਤਾਲਾਂ ਦਾ ਹੋ ਗਿਆ, ਸਕੂਲ ਹੋ ਗਿਆ, ਇਹ ਤਾਂ ਹੁੰਦੀਆਂ ਹੀ ਆ, ਹੈਗੀਆਂ ਹੀ ਆ। ਹਰ ਸਰਕਾਰਾਂ ਵਾਅਦੇ ਕਰ ਲੈਂਦੀਆਂ, ਪਰ ਨਿਭਾਉਂਦੀਆਂ ਬਹੁਤ ਘੱਟ ਹੈ। ਤੇ ਇਹ ਸਰਕਾਰ ਨੇ ਵਾਅਦੇ ਖੈਰ ਨਿਭਾਏ ਆ। ਤੇ ਜਿਹੜੇ ਦੋ ਮੁੱਦਿਆਂ ਤੇ ਸਰਕਾਰ ਆਈ ਸੀ, ਨਸ਼ੇ ਵਾਲਾ ਤੇ ਬੇਅਦਬੀ ਵਾਲਾ, ਉੱਥੇ ਸਰਕਾਰ ਤੋਂ ਨਹੀਂ ਕੁਛ ਹੋਇਆ, ਉੱਥੇ ਸਰਕਾਰ ਫੇਲ ਹੋਈ ਆ। ਜਿੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਾ ਕੰਮ ਮੰਨ ਲੈਂਦੇ ਆ ਵੀ ਗੁਰੂ ਗ੍ਰੰਥ ਸਾਹਿਬ ਨੂੰ ਚੋਰੀ ਕੌਣ ਕਰਕੇ ਲੈ ਗਿਆ ਤੇ ਅੰਗ ਗੁਰੂ ਗ੍ਰੰਥ ਸਾਹਿਬ ਦੇ ਕਿਹਨੇ ਪਾੜ ਕੇ ਸਿੱਟੇ, ਉਹ ਤਾਂ ਚਲੋ ਕੋਈ ਉਹਲੇ 'ਚ ਹੋ ਸਕਦਾ ਵੀ ਨਹੀਂ ਪਤਾ, ਪਰ ਸਰਕਾਰਾਂ ਦੀਆਂ ਏਜੰਸੀਆਂ ਐਡੀਆਂ ਹੁੰਦੀਆਂ, ਉਹਨਾਂ ਨੂੰ ਸਾਰਾ ਪਤਾ ਹੀ ਹੁੰਦਾ। ਤੇ ਪਰ ਜਿਹੜਾ ਗੋਲੀਕਾਂਡ ਹੋਇਆ ਉਹ ਤਾਂ ਸਾਡੀਆਂ ਅੱਖਾਂ ਦੇ ਸਾਹਮਣੇ ਆ। ਅਸੀਂ ਉਸ ਦਿਨ ਮੇਰੇ ਪਿੰਡੋਂ ਵੀ ਮੇਰੇ ਨਾਲ ਚਾਰ ਸਾਥੀ ਸੀਗੇ, ਅਸੀਂ ਉੱਥੇ ਸੀ ਜਦੋਂ ਗੋਲੀ ਚੱਲੀ ਆ ਸੁਬਾਹ ਤੜਕੇ 5:30 ਵਜੇ, ਤੇ ਤਾਂ 3:30 ਵਜੇ ਸਮੇਤ ਛੈਣੀ ਆਇਆ ਤੇ ਸਾਰੇ ਪ੍ਰਬੰਧ ਹੋ ਗਏ ਸੀਗੇ, ਪਤਾ ਲੱਗ ਗਿਆ ਸੀ ਵੀ ਇਹ ਕੰਮ ਹੋਊਗਾ। ਤੇ ਉਹਦਾ ਤਾਂ ਸਾਰਾ ਪਤਾ ਨਾ ਸਰਕਾਰ ਨੂੰ ਵੀ ਉਸ ਮੌਕੇ ਦਾ ਗ੍ਰਹਿ ਮੰਤਰੀ ਜਾਂ ਕੌਣ ਵੀ ਜਾਂ ਐਸਐਸਪੀ ਜਾਂ ਡੀਜੀਪੀ, ਕਿਹਨੇ ਗੋਲੀ ਚਲਾਈ, ਕਿਹਨੇ ਆਰਡਰ ਦਿੱਤੇ, ਤੇ ਉਹ ਤਾਂ ਪਤਾ। ਉੱਥੇ ਵੀ ਸਰਕਾਰ ਤੋਂ ਕਾਰਵਾਈ ਨਹੀਂ ਹੋਈ। ਬਾਕੀ ਜਿਹੜੇ ਕੰਮ ਹੈ ਸਰਕਾਰ ਨੇ ਆਉਂਦੇ ਹੀ ਸ਼ੁਰੂ ਕਰਤੇ, ਨੌਕਰੀਆਂ ਵਾਲਾ ਹੋ ਗਿਆ, ਸਾਡਾ ਆਹ ਜਿਹੜਾ ਬਿਜਲੀ ਵਾਲਾ, ਇਹ ਗਰੰਟੀ ਸੀਗੀ, ਇਹ ਵੀ ਪੂਰੀ ਹੋ ਗਈ, ਹਸਪਤਾਲਾਂ ਵਾਲਾ, ਸਕੂਲਾਂ ਵਾਲਾ, ਇਸ ਪਾਸੇ ਖੈਰ ਸਰਕਾਰ ਦਾ ਧਿਆਨ ਉਹਨਾਂ ਦਾ ਹੈਗਾ। ਦੂਜੀਆਂ ਸਰਕਾਰਾਂ ਤਾਂ ਨਹੀਂ ਲਾਸਟ ਵੇਲੇ ਆ ਕੇ ਕਰਦੀਆਂ ਸੀ, ਪਰ ਇਹਨਾਂ ਨੇ ਸ਼ੁਰੂ 'ਚ ਹੀ ਕਰਤਾ। ਪਰ ਜਿਹੜੇ ਦੋ ਮੁੱਦਿਆਂ ਤੇ ਸਰਕਾਰ ਆਈ ਸੀ ਉਹ ਅੱਜ ਉੱਥੇ ਦੇ ਉੱਥੇ ਹੀ ਖੜ੍ਹੇ ਆ। ਨਸ਼ਾ ਬਹੁਤ ਵੱਡਾ ਮੁੱਦਾ ਇੱਕ, ਨਸ਼ੇ ਨੂੰ ਕਹਿੰਦੇ ਸੀ ਤਾਂ 2 ਹਫ਼ਤਿਆਂ 'ਚ ਖਤਮ ਕਰ ਦਿਆਂਗੇ, ਨਸ਼ਾ ਤਾਂ ਵੱਧ ਗਿਆ। ਉਹ ਕਿੱਥੋਂ ਆਉਂਦਾ? ਉਹ ਸਾਡੇ ਜਿਹੜੇ ਪ੍ਰਸ਼ਾਸਨ ਆ ਸਾਡਾ, ਉਹਨੂੰ ਸਾਰਿਆਂ ਨੂੰ ਪਤਾ ਵੀ ਕਿੱਥੋਂ ਆਉਂਦਾ। ਹਾਂਜੀ, ਬਾਕੀ ਜਿੱਥੋਂ ਤੱਕ ਦੂਜੀਆਂ ਪਾਰਟੀਆਂ ਚੋਣ ਲੜਦੀਆਂ, ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ ਚੋਣ ਲੜ ਰਹੇ ਆ, ਮੁੱਦੇ ਪੰਜਾਬ ਦੇ ਚੱਕਦੇ ਆ, ਪਰ ਚੱਕਦੇ ਇਕੱਲੇ ਮੁੱਦੇ ਚੱਕਦੇ ਹੀ ਆ, ਪਰ ਉਹਨਾਂ ਨੂੰ ਸਿਰੇ ਨਹੀਂ ਲਾਉਂਦੇ, ਕਿਉਂਕਿ ਉਹ ਜਦੋਂ ਵੱਧ ਅਧਿਕਾਰਾਂ ਦੀ ਗੱਲ ਕਰਦੇ ਆ ਹਾਸਾ ਆਉਂਦਾ ਉਹਨਾਂ ਦੀ ਗੱਲ ਤੇ ਵੀ ਤੁਸੀਂ ਉਸ ਪਾਰਟੀ ਦੇ ਵਿੱਚ ਰਹਿ ਕੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਹੋ ਜਿਹਨੇ ਵੱਧ ਅਧਿਕਾਰਾਂ ਨੂੰ ਕੁਚਲ ਕੇ ਰੱਖਤਾ। ਅਨੰਦਪੁਰ ਸਾਹਿਬ ਦਾ ਮਤਾ ਵੱਧ ਅਧਿਕਾਰਾਂ ਦੀ ਗੱਲ ਹੀ ਕਰਦਾ ਸੀ, ਖੁਦ ਮੁਖਤਿਆਰੀ ਦੀ ਗੱਲ ਕਰਦਾ ਸੀ, ਉਹਨੂੰ ਤੁਸੀਂ ਪੈਰਾਂ ਥੱਲੇ ਮਲਤਾ। ਉੱਥੇ ਤੁਸੀਂ ਆ ਕੇ ਤੁਹਾਡੇ ਵੱਧ ਅਧਿਕਾਰ ਤੇ ਖੁਦ ਮੁਖਤਿਆਰੀ ਵਾਲੀ ਗੱਲ ਕਿੱਥੇ ਜਾਂਦੀ ਹੈ? ਤੁਸੀਂ ਉਸ ਪਾਰਟੀ 'ਚ ਬੈਠੇ ਹੋ ਜਿਹੜੀ ਸਾਡੇ ਅਧਿਕਾਰਾਂ ਨੂੰ ਕੁਚਲਦੀ ਆ। ਗੱਲ ਤੁਸੀਂ ਕਾਂਗਰਸ ਦੀ ਝੋਲੀ 'ਚ ਬਹਿ ਕੇ ਕਰਦੇ ਹੋ ਵੱਧ ਅਧਿਕਾਰਾਂ ਦੀ ਗੱਲ, ਤੇ ਫਿਰ ਤੁਸੀਂ ਕਹਿੰਦੇ ਹੋ ਜੀ ਅਸੀਂ ਤਾਂ ਸਿੱਖ ਕੌਮ ਦੇ ਮਦਈ ਆ। ਕਿਹੜੀ ਸਿੱਖ ਕੌਮ ਦੀ ਗੱਲ ਕਰਦੀ ਆ ਪਾਰਟੀ ਉਹ ਜਿਹਨੇ 84 ਦੇ ਵਿੱਚ ਸਾਡੇ ਪ੍ਰਾਣਾਂ ਤੋਂ ਪਿਆਰੇ ਪਵਿੱਤਰ ਸਥਾਨ ਸ੍ਰੀ ਦਰਬਾਰ ਸਾਹਿਬ ਤੇ ਅਟੈਕ ਕਰਵਾਤਾ ਸੀ, ਸਿੱਖਾਂ ਦੇ ਗਲਾਂ ਵਿੱਚ ਟਾਇਰ ਪਾ ਕੇ ਸਾੜੇ ਸੀ? ਉਸ ਪਾਰਟੀ ਦੇ ਵਿੱਚ ਬਹਿ ਕੇ ਗੱਲ ਕਰਦੇ ਹੋ ਕਿ ਲੋਕਾਂ ਨੂੰ ਇੱਕ ਦਿਖਾਵੇ ਰੂਪੀ ਗੱਲ ਕਰਦੇ ਹੋ?
ਤੇ ਤੀਜੇ ਸਾਡੇ ਹੈਗੇ ਆ ਭਾਰਤੀ ਜਨਤਾ ਪਾਰਟੀ, ਜਿਨ੍ਹਾਂ ਨੇ ਅਡਵਾਨੀ ਜੀ ਨੇ ਇੰਦਰਾ ਗਾਂਧੀ ਨੂੰ ਕਿਹਾ ਸੀ ਕਿ ਤੂੰ ਤਾਂ ਸਾਡੀ ਦੇਵੀ ਹੈ, ਇਹ ਜਿਹੜਾ ਤੈਨੂੰ ਅਟੈਕ ਆ ਅੱਜ ਤੋਂ 1 ਸਾਲ ਪਹਿਲਾਂ ਕਰ ਦੇਣਾ ਚਾਹੀਦਾ ਸੀ। ਮਾਈ ਕੰਟਰੀ ਮਾਈ ਲਾਈਫ ਕਿਤਾਬ ਹੈ ਇੱਕ ਉਹਨਾਂ ਨੇ ਛਾਪੀ, ਉਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਤੁਹਾਨੂੰ ਪਹਿਲਾਂ ਕਰ ਦੇਣਾ ਚਾਹੀਦਾ ਸੀ। ਉਹ ਪਾਰਟੀ ਉਹ ਹੈ। ਸਾਡਾ ਜਿਹੜਾ ਕਿਸਾਨ ਸੰਘਰਸ਼ ਹੈ, ਉਹਦੇ ਵਿੱਚ ਉਹਨਾਂ ਨੇ 750 ਕਿਸਾਨ ਸ਼ਹੀਦ ਕਰਤਾ, ਪਰ ਸਾਡੇ ਮਸਲੇ ਮੰਨ ਕੇ ਲਿਖਤੀ ਰੂਪ ਦੇ ਕੇ ਦੁਬਾਰੇ ਫੇਰ ਮੁੱਕਰ ਗਏ। ਇੱਥੋਂ ਦੇ ਪ੍ਰਧਾਨ ਮੰਤਰੀ ਇਹੋ ਜਿਹੇ ਆ, ਇਹਨਾਂ ਦੀ ਕੋਈ ਜ਼ਬਾਨ ਹੀ ਨਹੀਂ। ਤੇ ਆਹ ਤੀਜੇ ਸੱਜਣ ਜਿਹੜੇ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਵਾਲੇ, ਸੁਖਬੀਰ ਸਿੰਘ ਬਾਦਲ, ਇਹਨਾਂ ਦਾ ਤੁਹਾਨੂੰ ਹਸਰ ਪਤਾ ਹੀ ਹੈ ਵੀ ਕਿੱਥੋਂ ਕਿੱਥੇ ਆ ਗਿਆ। ਇਹ ਕਦੇ ਤਾਂ ਸਰਸੇ ਵਾਲੇ ਦੇ ਕਹਿਣ ਤੇ ਸਾਰਾ ਕੁਝ ਕਰਦੇ ਆ, ਫੇਰ ਮਾਫੀਆਂ ਦੇ ਦਿੰਦੇ ਆ ਕੋਠੀਆਂ 'ਚ ਸੱਦ ਕੇ ਜਥੇਦਾਰਾਂ ਨੂੰ। ਤੇ ਉਦੋਂ ਬਾਅਦ ਜਿਹੜੇ ਇਸ਼ਤਿਹਾਰ ਹੈ ਵਾਪਸ ਲੈਣ ਵਾਸਤੇ 92 ਲੱਖ ਰੁਪਏ ਦੇ ਇਸ਼ਤਿਹਾਰ ਸ਼੍ਰੋਮਣੀ ਕਮੇਟੀ ਛਾਪ ਦਿੰਦੀ ਹੈ। ਇਹਨਾਂ ਨੇ ਸਾਡੀ ਸਿੱਖ ਕੌਮ ਦੇ ਨਾਲ ਬਹੁਤ ਵੱਡਾ ਧਰੋਹ ਕਮਾਇਆ ਇਸ ਪਾਰਟੀ ਨੇ। ਅਸੀਂ ਇੱਕ ਪੰਥਕ ਪੰਥ ਕਹੀਏ ਨਾ, ਕਿਹੜਾ ਪੰਥ? ਪੰਥ ਨੂੰ ਤਾਂ ਇਹਨਾਂ ਨੇ ਪੈਰਾਂ ਥੱਲੇ ਰੋਲਿਆ, ਪੰਥ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਇਹਨਾਂ ਲੋਕਾਂ ਨੇ। ਜਦੋਂ ਅਸੀਂ ਬੰਦੀ ਸਿੰਘਾਂ ਵਾਲੀ ਸਿੰਘ ਛੁਡਾਉਣੇ ਆ, ਕਿ ਭਾਈ ਜਗਤਾਰ ਸਿੰਘ ਹਵਾਰਾ ਬੰਦੀ ਸਿੰਘ ਨਹੀਂ? ਪਰਮਜੀਤ ਸਿੰਘ ਭਿਉਰਾ ਬੰਦੀ ਸਿੰਘ ਨਹੀਂ? ਗੁਰਦੀਪ ਸਿੰਘ ਖੈੜਾ ਬੰਦੀ ਸਿੰਘ ਨਹੀਂ? ਕਿੰਨੇ ਹੀ ਸਿੰਘਾਂ ਦੇ ਮੈਂ ਨਾਂ ਲਵਾਂ ਜਿਹੜੇ ਬੇਅੰਤ ਸਿੰਘ ਕਤਲ ਦੇ ਵਿੱਚ ਵੀ ਹੈ ਪੰਜ ਜਾਣੇ। ਹਾਂ, ਇੱਕ ਤੁਸੀਂ ਇੰਟਰਵਿਊ ਸੁਣੀ ਹੋਣੀ ਹੈ, ਜਿਹੜਾ ਮੈਂ ਨਾਂ ਭੁੱਲਦਾ, ਪਰਮਜੀਤ ਸਿੰਘ ਜੀ ਸ਼ਾਇਦ, ਉਹਨਾਂ ਦੀ ਤੁਸੀਂ ਇੰਟਰਵਿਊ ਸੁਣੀ ਹੋਣੀ ਆ। ਉਹ ਕਹਿੰਦੇ ਵੀ ਮਾਨ ਸਾਹਿਬ ਖਾਲਿਸਤਾਨ ਦੀਆਂ ਗੱਲਾਂ ਬਾਹਰ ਬਹਿ ਕੇ ਕਰਦੇ ਆ, ਪਰ ਮੇਰੀ ਕਿਤੇ ਮੁਲਾਕਾਤ ਕਰਨ ਵੀ ਨਹੀਂ ਆਏ। ਤੇ ਆਹ ਹੁਣ ਪਿੱਛੇ ਜੇ ਜਦੋਂ ਬੰਦੀ ਸਿੰਘਾਂ ਵਾਲੀ ਗੱਲ ਚੱਲੀ ਸੰਗਰੂਰ ਤੋਂ, ਤੇ ਉਹ ਬੀਬੀ ਭੈਣ ਕਮਲਜੀਤ ਕੌਰ ਜਿਹੜੀ ਰਾਜੋਆਣੇ ਦੀ ਭੈਣ ਹੈ, ਉਹਨਾਂ ਨੂੰ ਚੋਣ ਲੜਾਈ ਸੀ ਅਕਾਲੀ ਦਲ ਨੇ। ਅਕਾਲੀ ਦਲ ਸੇਕਦਾ ਤਾਂ ਉਦੋਂ ਵੀ ਸਿਆਸੀ ਰੋਟੀਆਂ ਸੀ, ਪਰ ਮਾਨ ਸਾਹਿਬ ਉਦੋਂ ਵੀ ਉਹਨਾਂ ਦੇ ਖਿਲਾਫ ਖੜ੍ਹ ਗਏ ਸੀ। ਕਹਿਣ ਨੂੰ ਹੀ ਅਸੀਂ ਬੰਦੀ ਸਿੰਘਾਂ ਦੀ ਗੱਲ ਕਰਦੇ ਆ, ਪਰ ਜਦੋਂ ਆਪ ਦਾ ਸਾਡਾ ਮਕਸਦ ਪੂਰਾ ਹੋ ਜਾਂਦਾ, ਅਸੀਂ ਉੱਥੇ ਹੀ ਛੱਡ ਦਿੰਦੇ ਆ। ਸੰਵਿਧਾਨ ਦੀ ਗੱਲ ਕਰਦੇ ਆ, ਫਿਰ ਅਸੀਂ ਅੰਬਾਲਾ ਟੱਪਣ ਸਾਰ ਹੀ ਸਹੁੰ ਚੱਕ ਲੈਂਦੇ ਆ, ਉਸੇ ਸੰਵਿਧਾਨ ਨੂੰ ਮੰਨ ਲੈਂਦੇ ਆ ਜਿਹੜੇ ਸੰਵਿਧਾਨ ਦੇ ਅਸੀਂ ਖਿਲਾਫ ਚੱਲਦੇ ਹੁੰਦੇ ਆ। ਸਾਡਾ ਕੋਈ ਸਟੈਂਡ ਹੋਣਾ ਚਾਹੀਦਾ।
ਸੋ ਵਾਹਿਗੁਰੂ ਜੀ ਕਾ ਖਾਲਸਾ।
ਬਾਕੀ ਸਾਰਿਆਂ ਸੰਗਤਾਂ ਨੂੰ ਪਤਾ ਹੈ, ਫਰੀਦਕੋਟ ਦੇ ਉੱਤੋਂ ਸਰਬਜੀਤ ਸਿੰਘ ਦੀ ਸਾਨੂੰ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਕੌਮ ਦਾ ਯੋਧਾ ਉਹਨਾਂ ਦਾ ਸੁਪੁੱਤਰ ਆ ਸਰਦਾਰ ਬੇਅੰਤ ਸਿੰਘ ਦਾ, ਉਹ ਸ਼ਹੀਦ ਪਰਿਵਾਰ ਆ, ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ। ਜਿਹੜੇ ਪਾਸੇ ਸਾਡੇ ਸੱਜਣ ਬੈਠੇ ਆ, ਉਹਨਾਂ ਦੀ ਜਾ ਕੇ ਮਦਦ ਕਰਨ। ਫਿਰ ਅਸੀਂ ਉਹਨਾਂ ਗੱਲਾਂ ਨੂੰ ਭੁੱਲ ਜਾਂਦੇ, ਫਿਰ ਅਸੀਂ ਕਹਿ ਦਿੰਦੇ ਹਾਂ ਵੀ ਸਾਡੀ ਕੌਮ ਖਾਤਰ ਕੋਈ ਕੁਰਬਾਨੀ ਨਹੀਂ ਕਰਦਾ। ਕੌਣ ਕਰੂ ਕੁਰਬਾਨੀ? ਜਦੋਂ ਅਸੀਂ ਉਹਨਾਂ ਸ਼ਹੀਦਾਂ ਦੀ ਸਾਰ ਹੀ ਨਹੀਂ ਲੈਂਦੇ, ਫਿਰ ਕੁਰਬਾਨੀ ਕੌਣ ਕਰੂਗਾ? ਇਹੀ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।